ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਨਾਮ ਸਿੰਘ ਮੈਸਮਪੁਰੀ। ਸੋ ਦੋਸਤੋ, ਆਪਾਂ ਇਸ ਵੇਲੇ ਮਿਸੀਸਾਗਾ ਲੇਕ ਦੇ ਕੰਢੇ ਤੇ ਖੜ੍ਹੇ ਹਾਂ। ਮੇਰੇ ਸੱਜੇ ਤੇ ਖੱਬੇ ਬੜਾ ਵਧੀਆ ਵਿਊ ਹੈ। ਇਹ ਮਿਸੀਸਾਗਾ ਲੇਕ ਹੈ ਜੀ ਸਾਹਮਣੇ, ਬਹੁਤ ਹਜ਼ਾਰਾਂ ਕਿਲੋਮੀਟਰ 'ਚ ਫੈਲੀ ਹੋਈ, ਬੜਾ ਸਾਫ਼ ਸੁਥਰਾ ਪਾਣੀ ਹੈ। ਸੋ ਲੋਕੀ ਇੰਜੋਏ ਕਰ ਰਹੇ ਆ, ਘੁੰਮ ਫਿਰ ਰਹੇ ਆ, ਬੱਚੇ ਖੇਡ ਰਹੇ ਆ ਔਰ ਰੇਤਾ ਦੇ ਉੱਤੇ ਖਾਸ ਤੌਰ ਤੇ ਜਿਹੜੇ ਬੱਚੇ ਖੇਡ ਰਹੇ ਆ ਜਾਂ ਉਹ ਜੋ ਵੀ ਬਚਪਨ ਹੁੰਦਾ, ਮੈਂ ਦੇਖ ਰਿਹਾ ਬੜੇ ਨਜ਼ਾਰੇ ਕਰ ਰਹੇ। ਸੋ ਆਪਾਂ ਇੱਥੇ ਗੱਲ ਕਰ ਰਹੇ ਹਾਂ ਜੀ, ਆਪਾਂ ਨਕੋਦਰ ਵਿੱਚ ਬਲੱਡ ਡੋਨਰਸ ਕਲੱਬ ਮਹਿਤਪੁਰ ਵੱਲੋਂ ਖੂਨਦਾਨ ਕੈਂਪ ਲੱਗ ਰਿਹਾ। ਇਹਦੀ ਡੇਟ ਹੈਗੀ ਜੀ 12 ਜੂਨ, ਦਿਨ ਵੀਰਵਾਰ, ਸਵੇਰੇ 10 ਵਜੇ ਕਮਲ ਹਸਪਤਾਲ ਕੈਂਪ ਸ਼ੁਰੂ ਹੋਊਗਾ। ਸੋ ਕਿਉਂਕਿ ਮੈਂ ਪਰਿਵਾਰਕ ਰੁਝੇਵਿਆਂ ਕਰਕੇ ਇੱਥੇ ਕੈਨੇਡਾ ਆਇਆ ਹਾਂ, ਸੋ ਮੇਰੇ ਸਾਥੀ ਸੁਰਿੰਦਰਪਾਲ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ ਭੋਡੀਪੁਰ, ਹੋਰ ਜਿਹੜੀ ਆਪਣੀ ਟੀਮ ਹੈ, ਸਰਦਾਰ ਹਰਜਿੰਦਰ ਸਿੰਘ ਜੀ ਸਮੈਲਪੁਰ, ਹੋਰ ਜਿਹੜੀ ਆਪਣੀ ਟੀਮ ਹੈ ਉੱਥੇ ਇਹਨੂੰ ਨੇਪਰੇ ਚਾੜ੍ਹੂਗੀ, ਕਿਉਂਕਿ ਇਹਨਾਂ ਦਿਨਾਂ ਵਿੱਚ ਵਰਲਡ ਬਲੱਡ ਡੋਨਰ ਡੇ ਹੈ, ਵਿਸ਼ਵ ਖੂਨਦਾਨ ਦਿਵਸ ਮਨਾਇਆ ਜਾਂਦਾ ਜਿਹੜਾ 14 ਤਰੀਕ ਨੂੰ, 14 ਜੂਨ ਨੂੰ, ਉਹਨੂੰ ਆਪਾਂ ਡੇਟ ਨੂੰ ਸੈੱਟ ਕਰਦੇ ਹਾਂ, 12 ਜੂਨ ਰੱਖੀ ਹੈ ਨਕੋਦਰ ਦੇ ਹਿਸਾਬ ਨਾਲ। ਸੋ ਹੋਰ ਵੀ ਇਸ ਲੜੀ ਵਿੱਚ ਆਪਾਂ ਕੈਂਪ ਲਾਵਾਂਗੇ। ਸੋ ਮੈਂ ਬੇਨਤੀ ਕਰੂੰਗਾ ਸਰਦਾਰ ਨਿਰਮਲ ਸਿੰਘ ਜੋਸਨ ਸਾਹਿਬ ਅੱਗੇ ਕਿ ਇਹ ਵੀ ਆਪਣੇ ਖੂਨਦਾਨੀ ਵੀਰਾਂ ਨੂੰ ਅਪੀਲ ਕਰਨ ਕਿ ਪੰਜਾਬ ਦੇ ਵਿੱਚ ਜਿਹੜਾ ਆਪਣਾ ਮਿਸ਼ਨ ਚੱਲ ਰਿਹਾ, ਉਹਨੂੰ ਨੇਪਰੇ ਚਾੜ੍ਹਿਆ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਨਿਰਮਲ ਸਿੰਘ ਜੋਸਨ ਸੁਲਤਾਨਪੁਰ ਲੋਧੀ। ਮੈਂ ਸਾਰੇ ਜਿੰਨੇ ਵੀ ਆਪਣੇ ਬਲੱਡ ਡੋਨਰ ਕਲੱਬਾਂ ਦੇ ਮੈਂਬਰ ਤੇ ਖੂਨਦਾਨੀ ਆ, ਸਾਰੇ ਵੀਰਾਂ ਨੂੰ ਬੇਨਤੀ ਕਰਦਾ, 12 ਜੂਨ ਨੂੰ ਜਿਹੜਾ ਕਮਲ ਹਸਪਤਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਵੱਧ ਤੋਂ ਵੱਧ ਯੋਗਦਾਨ ਦੇ ਕੇ ਉਸ ਕੈਂਪ ਨੂੰ ਸਫਲ ਬਣਾਇਆ ਜਾਵੇ, ਕਿਉਂਕਿ ਮੈਂ ਤਾਂ ਇਹ ਸੋਚਦਾ ਵੀ ਤੁਹਾਡੇ ਇੱਕ ਖੂਨਦਾਨ ਦੀ ਬੂੰਦ ਦਿੱਤਿਆਂ ਕਿਸੇ ਦੀ ਜ਼ਿੰਦਗੀ ਬਚਦੀ ਆ ਤੇ ਇਹ ਸੌਦਾ ਕਿਸੇ ਭਾਅ ਵੀ ਮਹਿੰਗਾ ਨਹੀਂ। ਧੰਨਵਾਦ ਜੀ ਸਾਰਿਆਂ ਨੂੰ ਤੇ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਆਪਣਾ ਜੀਵਨ ਸਫਲ ਕਰੋ।
ਸੋ ਦੋਸਤੋ, ਜਿਵੇਂ ਜੋਸਨ ਸਾਹਿਬ ਨੇ ਅਪੀਲ ਕਰ ਦਿੱਤੀ ਹੈ, ਸੋ ਮੈਂ ਸਾਰੇ ਨਕੋਦਰ ਨਿਵਾਸੀ, ਇਲਾਕਾ ਨਿਵਾਸੀ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਮੇਰੀ ਵੀਡੀਓ ਨੂੰ ਦੇਖ ਰਹੇ ਕਿ ਆਪਾਂ ਵੱਧ ਚੜ੍ਹ ਕੇ 12 ਤਰੀਕ ਦਿਨ ਵੀਰਵਾਰ ਕਮਲ ਹਸਪਤਾਲ ਨਕੋਦਰ, ਡਾਕਟਰ ਕਮਲ ਆਪਣੇ ਬੜੀ ਹੈਲਪ ਕਰ ਰਿਹਾ ਇਹਦੇ ਵਿੱਚ, ਔਰ ਨਾਲ ਆਪਾਂ ਗਰੁੱਪ ਤੇ HB ਔਰ ਸ਼ੂਗਰ ਦਾ ਟੈਸਟ ਵੀ ਫ੍ਰੀ ਕਰਾਂਗੇ। ਸੋ ਆਪਣੀ ਟੀਮ ਉੱਥੇ ਕੰਮ ਕਰੂਗੀ ਔਰ ਸਾਰੇ ਜਿਹੜੇ ਸਾਥੀ ਮੇਰੇ ਇਸ ਵੀਡੀਓ ਨੂੰ ਦੇਖ ਰਹੇ, ਵੱਧ ਚੜ੍ਹ ਕੇ ਖੂਨਦਾਨ ਕਰੋ, ਔਰ ਤਾਂ ਜੋ ਜਿਹੜੇ ਆਪਣੇ ਮਨੁੱਖਤਾ ਹੈਗੀ ਆ, ਕੋਈ ਵੀ ਮਨੁੱਖ ਖੂਨ ਦੀ ਘਾਟ ਤੋਂ ਕਿਸੇ ਦੁੱਖ ਤਕਲੀਫ ਵਿੱਚ ਨਾ ਜਾਵੇ। ਧੰਨਵਾਦ ਜੀ, thank you.